ਦੇਸ਼ ਦਾ ਅੰਨਦਾਤਾ ਕਹਾਉਂਦਾ ਕਿਸਾਨ ਅੱਜ ਬੈਂਕਾਂ ਤੇ ਸਰਕਾਰਾਂ ਦਾ ਡਿਫਾਲਟਰ ਹੋ ਚੁੱਕਿਆ। ਬੈਂਕਾਂ ਉਹਦੀ ਬਦਨਾਮੀ ਲਈ ਸੱਥਾਂ 'ਚ ਪੋਸਟਰ ਲਗਾ ਰਹੀਆਂ ਨੇ ਤੇ ਭਾਰਤੀ ਕਿਸਾਨ ਯੂਨੀਅਨ ਇਸ ਦਾ ਵਿਰੋਧ ਕਰ ਰਹੀ ਹੈ। ਛੇ ਜੂਨ ਨੂੰ ਚੰਡੀਗੜ੍ਹ 'ਚ ਇਸ ਸੰਬੰਧੀ ਧਰਨਾ ਵੀ ਦਿੱਤਾ ਜਾਵੇਗਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਨੇ। ਰਾਜੇਵਾਲ ਸਾਹਿਬ, ਕੀ ਪਲੈਨਿੰਗ ਆ ਤੁਹਾਡੀ, ਕਿਉਂਕਿ ਲਗਾਤਾਰ ਕਿਸਾਨਾਂ ਦੇ ਉੱਤੇ ਹੋ ਰਿਹਾ, ਹਾਲਾਂਕਿ ਉਹ ਡਿਫਾਲਟਰ ਵੀ ਨੇ, ਪਰ ਵੇ ਆਊਟ ਕੀ ਕੱਢਿਆ ਜਾਵੇ, ਗਵਰਨਮੈਂਟ ਕੀ ਕਰੇ?
ਦੇਖੋ, ਸਰਕਾਰ ਨੂੰ ਚਾਹੀਦਾ, ਜਿਵੇਂ ਪਹਿਲਾਂ ਪੁਰਾਣੇ ਸਮਿਆਂ ਵਿੱਚ ਵਸੂਲੀ ਕਰਦੇ ਸੀ, ਐਲਬੀਓ ਜਾਂਦੇ ਸੀ, ਜਾ ਕੇ ਕਿਸਾਨ ਨੂੰ ਕਹਿੰਦੇ ਸੀ ਕਰਜ਼ਾ ਮੋੜੋ, ਵਾਪਸ ਕਰਦੇ ਸੀ। ਹੁਣ ਜਿਹੜੀ ਇਹਨਾਂ ਨੇ ਐਡਵਾਂਸਮੈਂਟ ਕੁਝ ਖੁਦ ਵੀ ਆਪਣੇ ਪੋਲੀਟੀਕਲ ਮੋਟਿਵਸ ਨਾਲ ਜਾਂ ਕੁਝ ਰਿਟਾਇਰਡ ਅਫਸਰਾਂ ਨੇ ਦੱਬੀ ਹੋਈ ਹੈ, ਉਹਦੇ ਨਾਲ ਉਹਨਾਂ ਨੂੰ ਤਾਂ ਕੁਝ ਕਹਿੰਦੇ ਨਹੀਂ, ਤੇ ਜਿਹੜੇ ਆਮ ਕਿਸਾਨ ਨੇ ਉਹਨਾਂ ਦੀਆਂ ਵੋਟਾਂ ਲਾ ਲਾ ਕੇ ਔਰ ਉਹਨਾਂ ਦੇ ਐਡਰੈਸ ਦੇ ਕੇ ਸੱਥਾਂ ਦੇ ਵਿੱਚ ਜ਼ਲੀਲ ਕੀਤਾ ਜਾ ਰਿਹਾ। ਅਸੀਂ ਛੇ ਤਾਰੀਖ ਨੂੰ ਇੱਥੇ ਇਕੱਠੇ ਹੋ ਕੇ ਰਿਜ਼ਰਵ ਬੈਂਕ ਦੀਆਂ ਇਹਨਾਂ ਹਦਾਇਤਾਂ ਦੇ ਖਿਲਾਫ ਗਵਰਨਰ ਨੂੰ ਮੈਮੋਰੰਡਮ ਦੇਵਾਂਗੇ ਔਰ ਅਗਲਾ ਜਿਹੜਾ ਐਕਸ਼ਨ ਪ੍ਰੋਗਰਾਮ ਹੈ ਉਹ ਇੱਥੋਂ ਤੇ ਡਿਕਲੇਅਰ ਕਰਾਂਗੇ।
ਇੱਕ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਬਿਜਲੀ ਲਾਈਨਾਂ ਕੱਢੀਆਂ ਜਾ ਰਹੀਆਂ, ਉਹਦਾ ਵੀ ਤੁਸੀਂ ਵਿਰੋਧ ਕਰ ਰਹੇ ਹੋ।
ਇਸ ਤਰ੍ਹਾਂ ਵੀ ਕੋਈ ਟਾਵਰ ਲਾਈਨਾਂ ਕੱਢ ਰਹੇ ਨੇ ਪਾਵਰ ਕਾਰਪੋਰੇਸ਼ਨ ਵਾਲੇ ਤੇ ਕੁਝ ਕੰਪਨੀਆਂ ਹੋਰ ਜਿਹੜੇ ਪ੍ਰਾਈਵੇਟ ਥਰਮਲ ਪਲਾਂਟਾਂ ਵਾਲੇ, ਤੇ ਉਹ ਜਦੋਂ ਕੱਢਦੇ ਨੇ ਹਾਈ ਵੋਲਟੇਜ ਦੀਆਂ ਲਾਈਨਾਂ ਨਿਕਲਦੀਆਂ, ਬਹੁਤ ਸਾਰੀ ਥਾਂ ਘੇਰ ਲੈਂਦੀਆਂ, ਦਸ ਤੋਂ ਪੰਦਰਾਂ ਮਰਲੇ ਥਾਂ ਇੱਕ ਟਾਵਰ ਦੇ ਹੇਠਾਂ ਆ ਜਾਂਦੀ ਆ, ਉਹਦਾ ਦਿੰਦੇ ਕੱਖ ਨਹੀਂ। ਇਹਦਾ ਅਸੀਂ ਵਿਰੋਧ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਕਾਨੂੰਨ ਆਪਣਾ ਰਸਤਾ ਲਏ।
ਸਰਕਾਰ ਪਾਵਰ ਸਰਪਲਸ ਦੇ ਦਾਅਵੇ ਕਰਦੀ ਸੀ, ਹੁਣ ਵੀ ਸਰਪਲਸ ਦੇ ਦਾਅਵੇ ਕਰ ਰਹੀ ਹੈ, ਪਰ ਕਿਸਾਨਾਂ ਨੂੰ ਜਿਹੜੀ ਸਪਲਾਈ ਆ ਉਹ ਪਾਵਰ ਦੇ ਕੱਟ ਲੱਗ ਰਹੇ ਨੇ ਲਗਾਤਾਰ।
ਇਸ ਵਾਰੀ ਸਾਨੂੰ ਪਤਾ ਹੈ ਝੋਨੇ ਦੇ ਵਿੱਚ ਇਹੀ, ਕਿਉਂਕਿ ਜਦੋਂ ਝੋਨਾ ਆ ਜਾਂਦਾ ਇਹਨਾਂ ਦੀਆਂ ਵਾਛਾਂ ਖਿੜ ਜਾਂਦੀਆਂ ਨੇ, ਇਹ ਕਹਿੰਦੇ ਨੇ ਵੀ ਹੁਣ ਵੱਢ ਦੋ ਕਿਸਾਨ ਨੂੰ। ਅਸੀਂ ਇੱਕ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਵੀ ਜਿੱਥੇ ਸਾਡਾ ਕੋਈ ਵਰਕਰ ਮਿਲੇ, ਕੋਈ ਅਹੁਦੇਦਾਰ ਮਿਲੇ, ਉਹਨੂੰ ਕਹੋ ਔਰ ਇਹਨਾਂ ਨੂੰ ਹੁਣ ਰਿਸ਼ਵਤਾਂ ਨਾ ਦਿਓ, ਐਤਕੀ ਇਹਨਾਂ ਨੂੰ ਅਸੀਂ ਲੁੱਟਣ ਨਹੀਂ ਦਿੰਦੇ।
ਸੋ ਭਾਰਤੀ ਕਿਸਾਨ ਯੂਨੀਅਨ ਛੇ ਜੂਨ ਨੂੰ ਚੰਡੀਗੜ੍ਹ ਦੇ ਅੰਦਰ ਧਰਨਾ ਦੇਵੇਗੀ। ਡਿਫਾਲਟਰ ਕਿਸਾਨਾਂ ਦੀ ਜੋ ਬਦਨਾਮੀ ਕੀਤੀ ਜਾ ਰਹੀ ਹੈ, ਭਾਰਤੀ ਕਿਸਾਨ ਯੂਨੀਅਨ ਦਾ ਇਹ ਕਹਿਣਾ ਕਿ ਤਰੀਕਾ ਇਹ ਨਹੀਂ ਹੋਣਾ ਚਾਹੀਦਾ, ਜਿਵੇਂ ਇੰਡਸਟਰੀਲਿਸਟਾਂ ਦੇ ਨਹੀਂ ਲੱਗਦੇ ਪੋਸਟਰ ਉਸੇ ਤਰ੍ਹਾਂ ਕਿਸਾਨਾਂ ਦੇ ਵੀ ਨਹੀਂ ਲੱਗਣੇ ਚਾਹੀਦੇ। ਇਹਦੇ ਲਈ ਕੋਈ ਚੰਗਾ ਹੱਲ ਕੱਢਣ ਦੀ ਲੋੜ ਹੈ। Yadvinder Singh, A B P news, Chandigarh.